ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਨ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਮੋਬਾਈਲ ਨੰਬਰ ਜੀ ਆਪਣਾ।
98722 32148।
98722 32148।
32148।
ਜਿਹੜੇ ਆਪਾਂ ਬੈਠ ਦੇਖੀਏ ਨਾ, ਸੂਆ ਕਿਹੜਾ ਸੂਈ ਹੈ ਜੀ?
ਇਹ ਭਲੂਣ ਸੂਈ ਆ, ਮੂੰਹੋਂ ਚੌਗੀ ਹੈ ਬਈ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਦੇਦਾ ਬਈ।
ਪਿੱਛੇ ਜਰਸੀ ਦਾ ਬੱਚਾ ਆ ਗਿਆ।
ਹਾਂਜੀ।
ਤੇ ਮੂੰਹੋਂ ਚੌਗੀ ਹੈ ਨਾ?
ਚੌਗੀ ਆ।
ਜੇਰ ਜੂ ਡਨ?
ਜਮਾ ਓਕੇ, ਵੀਡੀਓ ਹੈਗੀ ਜੀ।
ਕੈ ਕੁ ਵਜੇ ਸੂਈ ਹੈ?
ਸਵੇਰੇ 4 ਵਜੇ ਸੂਈ ਹੈ ਵੀਰੇ, 6 ਲੀਟਰ ਬੋਲਾ ਕੱਢਤਾ ਇਹਦਾ।
ਤੇ ਚੋਣ ਚ ਇੱਕ ਨੰਬਰ ਆ?
ਜਮਾ ਇੱਕ ਨੰਬਰ ਹੋਈ, ਮੋਟੀ ਮੋਟੀ।
ਸੋ ਫਿਰ ਧਾਰਾ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ, ਚੋਣ ਵਗੈਰਾ ਦੇਖੋ, ਮੋਟਾ ਪਲੂਣ, ਪਹਿਲਾ ਸੂਆ ਸੂਈ ਆ ਤੇ ਧਾਰਾ ਵਗੈਰਾ ਇੱਕ ਨੰਬਰ। ਤੇ ਵੀਰੇ, ਚਵਾਈ ਦੀ ਨਰਮਾ ਜਮਾ ਹਨਾ?
ਹਾਂ ਜਮਾ।
ਜਮਾ ਬਾਈ, ਪੋਲੀ ਹੈ ਜਮਾ, ਇੱਕ ਨੰਬਰ ਆ।
ਸੋ ਦੇਖੋ, ਚੋਣ ਚਵਾ ਦੇਖੋ ਇੱਕ ਨੰਬਰ।
ਸਵੇਰੇ 6 ਕਿਲੋ ਬੋਲਾ ਕੱਢ ਵੀ ਦਿੱਤਾ ਸੀ ਇਹਦਾ ਵੀਰੇ।
ਠੀਕ ਹੈ।
ਹਾਂ।
ਤੇ ਬਾਕੀ ਪਲੂਣ ਦਾ ਜਿੰਨੀ ਚਵਾਈ ਕਰ ਉਨੀ ਬਣਨਾ ਇਹਨੇ ਹਨਾ ਹਣੇ।
ਹਾਂ, ਮੰਨੋ ਨਹੀਂ ਵੀਰੇ।
ਠੀਕ ਹੈ। ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਇਹ ਥੱਲੇ 16 17 ਕਿਲੋ ਦਾ ਖੁੱਲਾ ਮੰਨੇ, 16 ਦਾ ਪੂਰਾ ਖੁੱਲਾ ਮੰਨ ਕੇ ਲੈ ਜਾ।
ਮੰਨ ਕੇ ਚੱਲੇ ਵੀ 16 ਕਿਲੋ ਦੁੱਧ ਨਾਲ ਬੈੜ ਹੈਗੀ ਆ।
ਪੂਰਾ, ਹਾਂ, ਖੁੱਲਾ ਹੋਊ।
ਤੇ ਥਣ ਤੁਹਾਨੂੰ ਪਸਮਾ ਬਾਕੀ
ਆਰਾਮ ਨਾਲ, ਆਰਾਮ ਨਾਲ ਬਾਈ।
ਇਹ ਠੰਡੀ ਹੈ ਜੀ ਹਲੇ।
ਠੰਡੀ ਆ, ਲੇਵਾ ਦੇ ਐ ਜਮਾ ਨਹੀਂ ਕੋਈ ਲੈ।
ਅੱਗੇ ਪਿੱਛੇ ਦਾ ਲੇਵਾ ਹਨਾ।
ਹਾਂ, ਠੰਡੀ ਮਿੱਠੀ ਐ ਨਹੀਂ ਕੋਈ।
ਸੋ ਲੇਵਾ ਦੇਖੋ, ਥਣ ਚਾਰੇ ਨਿਕਲਵੇਂ। ਇਹਦਾ ਭਾਵ ਯਾਰ ਕੀ ਰੱਖਿਆ ਆਪਾਂ?
ਇਹਦਾ ਵੀਰੇ ਮੁੱਲ ਕਰਾਉਣ ਨੂੰ ਕੁਛ ਕਰਾ ਲੇ, 62,000 ਦੀ ਬੱਚੀ ਦੇ ਦਾਂਗੇ। ਮੁੱਲ ਤਾਂ 75 80 ਵੀ ਬਾਹਲਾ ਨਹੀਂ ਆ, ਪਰ 62 ਦੀ ਆਪਾਂ 62 ਦੇ ਦੇਣੀ।
ਠੀਕ ਹੈ, ਛੋੜ ਛੱਪਾ ਹੋ ਜਾਊਗਾ, ਤੋਰੀ ਬਾਹਰ ਨੂੰ।
ਹਾਂ, ਥੋੜ੍ਹਾ ਤਾਂ ਆਪਾਂ ਕਰ ਦਾਂਗੇ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੈੜ ਦਾ ਬਹੁਤ ਚੰਗਾ ਤੇ ਲੇਵਾ ਪੂਰਾ ਸਾਫ ਸੁਥਰਾ, ਬੱਚਾ ਲਾ ਕੇ ਹੁਣ ਆਪਾਂ ਪਸਮਾਈ ਆ। ਤੇ ਕੱਦ ਕਾਠ ਪੂਰਾ ਫੁੱਲ, ਵੱਡੇ ਕੱਦ ਕਾਠ ਦੇ ਵਿੱਚ ਆ। 16 ਲੀਟਰ ਦੁੱਧ ਮੰਨ ਕੇ ਲੈ ਲਿਓ, 16 ਹੋ ਸਕੇ 17 ਵੀ, 15 ਤੋਂ ਪਾਰ ਪਾਰ ਦਾ ਪੋਲੇ ਹੱਥ ਨਾਲ ਦੇਣ ਵਾਲੀ ਬੈੜ ਹੈਗੀ ਆ। ਕੀਮਤ 62,000 ਦੇਣ ਲੈਣ ਦੀ ਵਾਲੀ, ਮੰਗਣ ਨੂੰ ਵੀਰ 70 75 ਮੰਗਾ ਲਓ, ਫਾਇਦਾ ਕੋਈ ਨਹੀਂ। ਸੀਮੈਂਟ ਵਾਲੀ ਕੰਧ ਕੱਢਣਾ, ਗਾਰ ਵਾਲੀ ਕੰਧ ਢਹਿ ਜਾਂਦੀ ਹੁੰਦੀ ਹੈ। ਜੇ ਲੇਵਾ ਵਗੈਰਾ ਦੇਖੋ, ਅੱਗੇ ਪਿੱਛੇ ਦਾ ਲੇਵਾ। ਤੇ ਬਾਕੀ ਇਹ ਬੈੜ ਜਰਸੀ ਦਾ ਸਾਹੀਵਾਲ ਦੇ ਕ੍ਰਾਸ ਚ ਪੈਂਦੀ ਆ। ਤੇ ਵੀਰੇ, ਨੰਬਰ ਬੋਲੀ ਦੁਬਾਰੇ ਆਪਣਾ,
98722 32148। ਦੁੱਧ ਤੈਨੂੰ 18 ਕਿਲੋ ਬਾਹਲਾ ਨਹੀਂ ਵੀਰੇ, ਪਰ ਆਪਾਂ 16 ਕਹਿ ਕੇ ਦੇਣੀ ਹੈ।
ਕਿਉਂਕਿ ਗਰਮੀ ਦਾ ਟਾਈਮ ਆ ਹਨਾ।
ਹਾਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਆ ਕਿਸੇ।